ਜ਼ਿਲ੍ਹਾ ਪਟਿਆਲਾ ਦੀ ਨਾਭਾ ਮੰਡੀ 'ਚ ਮੌਜੂਦ ਹਾਂ, ਕਿਉਂਕਿ ਨਾਭਾ ਦੀ ਮੰਡੀ Asia ਦੀ ਸਭ ਤੋਂ ਦੂਜੇ ਨੰਬਰ ਦੀ ਵੱਡੀ ਮੰਡੀ ਆ। ਇਸ ਵਾਰ ਮੱਕੀ ਨੇ ਰਿਕਾਰਡ ਤੋੜ ਆਮਦ ਕੀਤੀ ਆ ਨਾਭਾ ਦੀ ਮੰਡੀ 'ਚ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਚਾਹੇ ਝੋਨੇ ਦੀ ਬਿਜਾਈ ਵੀ ਚੱਲ ਰਹੀ ਆ, ਝੋਨਾ ਲੱਗ ਚੁੱਕਿਆ, ਪਰ ਮੱਕੀ ਵੀ ਹਜੇ ਤੱਕ ਆ ਰਹੀ ਆ ਨਾਭਾ ਦੀ ਮੰਡੀ 'ਚ ਅਜੇ ਲਗਾਤਾਰ।
ਉਹ ਜਿਹੜੀ ਹੁਣ ਇਸ ਟਾਈਮ ਮੱਕੀ ਦੀ ਆਮਦ ਵੈਸੇ ਘਟ ਗਈ, ਕਿਉਂ ਮੱਕੀ ਦਾ ਸੀਜ਼ਨ ਐਂਡ ਤੇ ਆ ਗਿਆ। ਹੁਣ ਵੀ 5-7 ਹਜ਼ਾਰ ਕੱਟਾ ਰੋਜ਼ ਆ ਜਾਂਦਾ ਅੱਜ ਦੀ ਘੜੀ ਵੀ, ਪਰ ਪਹਿਲਾਂ ਜਿਹੜੀ ਮੱਕੀ ਆਈ ਹੈ ਨਾਭੇ 'ਚ ਰਿਕਾਰਡ ਤੋੜ ਆਈ ਹੈ। ਦੇਖੋ, ਮੌਸਮ ਕਰਕੇ ਥੋੜ੍ਹਾ ਜਿਹਾ ਕਿਸਾਨਾਂ ਨੂੰ ਝਟਕਾ ਤਾਂ ਲੱਗਿਆ ਰੇਟ 'ਚ, ਪਰ ਕੁੱਲ ਮਿਲਾ ਕੇ ਕਿਸਾਨ ਵੀ ਸੰਤੁਸ਼ਟ ਹੈ, ਬਾਕੀ ਵਪਾਰੀ ਵੀ ਸੰਤੁਸ਼ਟ ਹੈ। ਕਿਉਂ ਮੌਸਮ ਵਪਾਰੀ ਵਾਸਤੇ ਅਨੁਕੂਲ ਨਹੀਂ ਤੀ ਐਤਕੀ। ਕਿਉਂ ਮੱਕੀ ਜੇ ਖਰੀਦਦਾਰੀ ਵਪਾਰੀ ਗਿੱਲੀ ਮੱਕੀ ਹੁੰਦੀ ਸੀ, ਉਹਨਾਂ ਨੂੰ ਵੀ ਕਿਤੇ ਸੁਕਾਉਣ ਨੂੰ ਥਾਂ ਨਹੀਂ ਸੀ ਮਿਲਦਾ। ਉਹਦੇ ਕਰਕੇ ਥੋੜ੍ਹਾ ਬਹੁਤਾ ਚਲੋ ਰੇਟ 'ਚ ਝਟਕਾ ਸਾਰਿਆਂ ਨੂੰ ਲੱਗਿਆ, ਪਰ ਕੁੱਲ ਮਿਲਾ ਕੇ ਜਿਹੜੀ ਮੰਡੀ ਹੈ ਉਹ ਨਾਭਾ ਮੰਡੀ ਪੰਜਾਬ 'ਚੋਂ ਤਕਰੀਬਨ ਇੱਕ ਨੰਬਰ ਤੇ ਰਹੀ ਹੈ।
ਪਿਛਲੇ ਸਾਲਾਂ ਨਾਲੋਂ ਭਾਈ ਸਾਹਿਬ ਐਤਕੀ ਡਬਲ ਮੱਕੀ ਆਈ ਹੈ। ਸਭ ਸੰਤੁਸ਼ਟ ਨੇ, ਲੇਬਰ ਵੀ ਸੰਤੁਸ਼ਟ ਹੈ, ਆੜ੍ਹਤੀਏ ਵੀ ਖੁਸ਼ ਨੇ, ਕਿਸਾਨ ਵੀ ਖੁਸ਼ ਨੇ, ਰੇਟ ਵੀ ਠੀਕ ਮਿਲਿਆ ਹੈ। ਕੁਛ ਮੀਂਹ ਕਰਕੇ ਵਜ੍ਹਾ ਹੋਈ ਹੈ ਵੀ ਰੇਟ ਕਿਤੇ ਮੀਂਹ ਪੈਂਦਾ ਰਿਹਾ, ਘੱਟ ਘੱਟ ਲੱਗ ਗਿਆ ਹੋਵੇ, ਨਹੀਂ ਸਭ ਸੰਤੁਸ਼ਟ ਨੇ। 1800 ਤੱਕ ਰੇਟ ਹੈ ਗਿੱਲੀ ਮੱਕੀ ਦਾ।
ਠੀਕ ਹੈ ਜੀ।
ਸੁੱਕੀ 2000 ਤੋਂ ਉੱਪਰ ਵਿਕੀ।
ਅੱਛਾ ਜੀ, ਯਾਨੀ ਕਿ ਜਿਹੜੀ ਪੂਰੀ ਸੁੱਕੀ ਤੀ ਉਹ 2000 ਤੋਂ ਪਲੱਸ ਹੀ ਗਈ ਹੈ।
ਹਾਂ, 2100-2200 ਤੱਕ ਵਿਕੀ ਹੈ।
ਠੀਕ ਹੈ। ਜ਼ਿਲ੍ਹਾ ਪਟਿਆਲਾ ਦੀ ਨਾਭਾ ਮੰਡੀ 'ਚ ਮੌਜੂਦ ਹਾਂ, ਕਿਉਂਕਿ ਨਾਭਾ ਦੀ ਮੰਡੀ Asia ਦੀ ਸਭ ਤੋਂ ਦੂਜੇ ਨੰਬਰ ਦੀ ਵੱਡੀ ਮੰਡੀ ਆ, ਜਿੱਥੇ ਪੂਰੀ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਰਿਕਾਰਡ ਤੋੜ ਆਉਂਦੀ ਆ, ਚਾਹੇ ਕਣਕ ਹੋਵੇ, ਚਾਹੇ ਝੋਨਾ ਹੋਵੇ, ਚਾਹੇ ਬਾਸਮਤੀ ਝੋਨਾ ਹੋਵੇ ਜਾਂ ਫਿਰ ਮੱਕੀ ਹੋਵੇ। ਇਸ ਵਾਰ ਮੱਕੀ ਨੇ ਰਿਕਾਰਡ ਤੋੜ ਆਮਦ ਕੀਤੀ ਆ ਨਾਭਾ ਦੀ ਮੰਡੀ 'ਚ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਚਾਹੇ ਝੋਨੇ ਦੀ ਬਿਜਾਈ ਵੀ ਚੱਲ ਰਹੀ ਆ, ਝੋਨਾ ਲੱਗ ਚੁੱਕਿਆ, ਪਰ ਮੱਕੀ ਵੀ ਹਜੇ ਤੱਕ ਆ ਰਹੀ ਆ ਨਾਭਾ ਦੀ ਮੰਡੀ 'ਚ ਅਜੇ ਲਗਾਤਾਰ ਰਿਕਾਰਡ ਤੋੜ, ਜਾਣੀ ਕਿ ਪਿਛਲੇ ਇੱਕ ਮਹੀਨੇ ਤੋਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਮੱਕੀ ਆ ਰਹੀ ਆ, ਕਿਉਂਕਿ ਕਿਸਾਨਾਂ ਨੇ ਮੱਕੀ ਦੀ ਫਸਲ ਕਾਫੀ ਲਗਾਈ। ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਲਗਾਤਾਰ ਇਹ ਕਿਸਾਨਾਂ ਨੂੰ ਕਹਿ ਰਹੇ ਸੀ ਕਿ ਫਸਲਾਂ ਦਾ ਬਦਲਾਵ ਕਰੋ, ਮੱਕੀ ਲਾਓ, ਵੱਧ ਤੋਂ ਵੱਧ ਮੱਕੀ ਲਾਉਣੀ ਚਾਹੀਦੀ ਹੈ। ਸੋ ਕਿਸਾਨਾਂ ਨੇ ਵੀ ਮੱਕੀ ਕਾਫੀ ਲਾਈ। ਮੱਕੀ ਦੇ ਕੀ ਰੇਟ ਰਹੇ ਨੇ, ਕਿਵੇਂ ਦਾ ਰਿਹਾ, ਕਿਉਂਕਿ Asia ਦੀ ਦੂਜੇ ਨੰਬਰ ਦੀ ਸਭ ਤੋਂ ਵੱਡੀ ਮੰਡੀ ਨਾਭਾ, ਉੱਥੇ ਰੇਟਾਂ ਦੀ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦੇ ਰੇਟ ਰਹੇ। ਸੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਕਰਮਜੀਤ ਸਿੰਘ ਅਲੌਰਾ, ਸਾਬਕਾ ਪ੍ਰਧਾਨ ਸਮੇਤ ਸਾਰੀ ਟੀਮ ਮੌਜੂਦ ਆ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਮੱਕੀ ਫਿਰ ਕਿੰਨੀ ਕੁ ਆ ਰਹੀ ਆ ਹੁਣ? ਜਿਵੇਂ ਸੀਜ਼ਨ ਹੁਣ ਐਂ ਲੱਗਦਾ ਵੀ ਖਤਮ ਹੋਣ ਵਾਲਾ ਜੀ, ਹਜੇ ਕਿੰਨੀ ਕੁ ਆ ਰਹੀ ਆ?
ਦੇਖੋ, ਜਿਹੜੀ ਹੁਣ ਇਸ ਟਾਈਮ ਮੱਕੀ ਦੀ ਆਮਦ ਵੈਸੇ ਘਟ ਗਈ, ਕਿਉਂ ਮੱਕੀ ਦਾ ਸੀਜ਼ਨ ਐਂਡ ਤੇ ਆ ਗਿਆ। ਹੁਣ ਵੀ 5-7 ਹਜ਼ਾਰ ਕੱਟਾ ਰੋਜ਼ ਆ ਜਾਂਦਾ ਅੱਜ ਦੀ ਘੜੀ ਵੀ, ਪਰ ਪਹਿਲਾਂ ਜਿਹੜੀ ਮੱਕੀ ਆਈ ਹੈ ਨਾਭੇ 'ਚ ਰਿਕਾਰਡ ਤੋੜ ਆਈ ਹੈ, ਜਿਹਦੀ ਕਿ ਸਾਨੂੰ ਵੀ ਇੰਨੀ ਆਸ ਨਹੀਂ ਤੀ ਜਿੰਨੀ। ਅਸੀਂ ਕਿਸਾਨ ਭਰਾਵਾਂ ਦਾ ਵੀ ਮਤਲਬ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਾਭਾ ਮੰਡੀ ਤੇ ਇੰਨਾ ਵਿਸ਼ਵਾਸ ਕੀਤਾ ਤੇ ਸਾਨੂੰ ਇੱਥੇ ਆੜ੍ਹਤੀਆਂ ਨੂੰ ਫਸਲ ਲਿਆ ਕੇ ਨਵਾਜਿਆ।
ਬਿਲਕੁਲ ਪ੍ਰਧਾਨ ਜੀ, ਕਈ ਵਾਰ ਦੇਖਦੇ ਹਾਂ ਆਪਾਂ ਕਿ ਕਿਸਾਨ ਖੁਸ਼ ਨਹੀਂ ਹੁੰਦੇ, ਕਿਸਾਨ ਕਹਿੰਦੇ ਨੇ ਕਿ ਸਾਡੀਆਂ ਫਸਲਾਂ ਦੇ ਮੁੱਲ ਸਹੀ ਨਹੀਂ ਮਿਲਦੇ। ਇਸ ਵਾਰ ਮੱਕੀ ਦਾ ਕਿਵੇਂ ਰਿਹਾ? ਉਹਨਾਂ ਨੇ ਚਲੋ ਕਿਸਾਨਾਂ ਨੇ ਵੀ ਮਿਹਨਤ ਕੀਤੀ ਆ, ਉਸ ਤੋਂ ਬਾਅਦ ਮੰਡੀ 'ਚ ਲੈ ਕੇ ਆਏ ਨੇ, ਕਿਸਾਨ ਵੀ ਠੀਕ ਨੇ, ਸੰਤੁਸ਼ਟ ਨੇ ਐਤਕੀ ਮੱਕੀ ਦੀ ਫਸਲ ਦੀ ਖਰੀਦਦਾਰੀ ਤੋਂ?
ਦੇਖੋ, ਮੌਸਮ ਕਰਕੇ ਥੋੜ੍ਹਾ ਜਿਹਾ ਕਿਸਾਨਾਂ ਨੂੰ ਝਟਕਾ ਤਾਂ ਲੱਗਿਆ ਰੇਟ 'ਚ, ਪਰ ਕੁੱਲ ਮਿਲਾ ਕੇ ਕਿਸਾਨ ਵੀ ਸੰਤੁਸ਼ਟ ਹੈ, ਬਾਕੀ ਵਪਾਰੀ ਵੀ ਸੰਤੁਸ਼ਟ ਹੈ। ਕਿਉਂ ਮੌਸਮ ਵਪਾਰੀ ਵਾਸਤੇ ਅਨੁਕੂਲ ਨਹੀਂ ਤੀ ਐਤਕੀ, ਕਿਉਂ ਮੱਕੀ ਜੇ ਖਰੀਦਦਾਰੀ ਵਪਾਰੀ ਗਿੱਲੀ ਮੱਕੀ ਹੁੰਦੀ ਸੀ, ਉਹਨਾਂ ਨੂੰ ਵੀ ਕਿਤੇ ਸੁਕਾਉਣ ਨੂੰ ਥਾਂ ਨਹੀਂ ਸੀ ਮਿਲਦਾ। ਉਹਦੇ ਕਰਕੇ ਥੋੜ੍ਹਾ ਬਹੁਤਾ ਚਲੋ ਰੇਟ 'ਚ ਝਟਕਾ ਸਾਰਿਆਂ ਨੂੰ ਲੱਗਿਆ, ਪਰ ਕੁੱਲ ਮਿਲਾ ਕੇ ਜਿਹੜੀ ਮੰਡੀ ਹੈ ਉਹ ਨਾਭਾ ਮੰਡੀ ਪੰਜਾਬ 'ਚੋਂ ਤਕਰੀਬਨ ਇੱਕ ਨੰਬਰ ਤੇ ਰਹੀ ਹੈ, ਰੇਟ ਦੇ ਬਾਵਜੂਦ ਵੀ ਤੇ ਮਾਲ ਦੇ ਬਾਵਜੂਦ ਵੀ।
ਠੀਕ ਹੈ। ਵੈਸੇ ਬਾਸਮਤੀ ਵੀ ਬਹੁਤ ਆਉਂਦੀ ਹੈ ਇੱਥੇ, ਰਿਕਾਰਡ ਸਾਰੇ ਟੁੱਟਦੇ ਨੇ ਜੀ, ਕਿ ਕਣਕ ਲਾ ਲਓ, ਫਿਰ ਜੀਰੀ ਲਾ ਲਓ, ਦੂਜੀ ਬਾਸਮਤੀ ਝੋਨਾ ਲਾ ਲਓ।
ਇਹ ਰਿਕਾਰਡ ਤਾਂ ਟੁੱਟਦੇ ਨੇ, ਜਿਹੜੀ ਉਰੇ ਬੋਲੀ ਹੈ ਸਾਡੇ, ਇਹ ਬੜੀ ਪਾਰਦਰਸ਼ੀ ਕਰਾਈ ਜਾਂਦੀ ਹੈ ਐਸੋਸੀਏਸ਼ਨ ਵੱਲੋਂ ਵੀ ਤੇ ਸਾਰੇ ਆੜ੍ਹਤੀਆਂ ਵੱਲੋਂ ਓਪਨ ਬੋਲੀ ਹੁੰਦੀ ਹੈ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੁੰਦਾ, ਜ਼ਿਮੀਂਦਾਰ ਦੇ ਸਾਹਮਣੇ ਹੁੰਦੀ ਹੈ। ਉਹਦੇ ਕਰਕੇ ਤੇ ਸਾਡੇ ਜਿਹੜਾ ਵਪਾਰੀ ਹੈ ਉਹ ਬਹੁਤ ਆਉਂਦਾ ਉਰੇ।
ਠੀਕ ਹੈ।
ਵਪਾਰੀ ਨੂੰ ਵੀ ਇਹ 'ਚ ਬੜਾ ਫਾਇਦਾ ਹੈ ਕਿ ਉਹਨੂੰ ਓਪਨ ਬੋਲੀ 'ਚ ਢੇਰੀ ਮਿਲਦੀ ਆ, ਉਹਦੇ ਨਾਲ ਕੋਈ ਧੋਖਾ ਨਹੀਂ ਹੁੰਦਾ। ਕਿਸਾਨ ਨੂੰ ਵੀ ਇਹ 'ਚ ਫਾਇਦਾ ਹੈ, ਕਿਸਾਨ ਦੀ ਢੇਰੀ ਦਾ ਸਹੀ ਮੁੱਲ ਲੱਗਦਾ ਉਰੇ। ਉਹਦੇ ਕਰਕੇ ਇਹ ਜਿਹੜੀ ਬਾਸਮਤੀ ਹੈ ਜਾਂ ਮੱਕੀ ਦਾ ਸੀਜ਼ਨ ਹੈ, ਇਹ ਸਾਡੇ ਬੰਪਰ ਸੀਜ਼ਨ ਲੱਗਦੇ ਨੇ।
ਬਿਲਕੁਲ, ਯਾਨੀ ਕਿ ਜੇ ਵਪਾਰੀਆਂ ਦੀ ਗਿਣਤੀ ਵੀ ਵੱਧ ਹੁੰਦੀ ਆ ਤਾਂ ਵੀ ਕਿਸਾਨਾਂ ਨੂੰ ਵੀ ਫਾਇਦਾ ਹੀ ਹੋਣਾ, ਕਿਉਂਕਿ ਵਪਾਰੀ ਵੱਧ ਹੁੰਦੇ ਨੇ, ਬੋਲੀ ਤੇ ਬੋਲੀ ਲੱਗਦੀ ਹੈ, ਚੜ੍ਹਦੀ ਹੈ ਬੋਲੀ।
ਹਾਂ, ਜਿਹੜੇ ਇੱਕ ਚੀਜ਼ ਦੇ ਜੇ ਗਾਹਕ ਵੱਧ ਨੇ ਤਾਂ ਉਹਦਾ ਫਾਇਦਾ ਸਾਰਿਆਂ ਨੂੰ ਹੋਣਾ ਹੈ। ਜੇ ਇੱਕ ਚੀਜ਼ ਦਾ ਗਾਹਕ ਹੀ ਨਹੀਂ ਹੈਗਾ, ਉਹਦੀ ਮੋਨੋਪੋਲੀ ਬਣ ਜਾਂਦੀ ਹੈ, ਉਹਦਾ ਰੇਟ ਨਹੀਂ ਲੱਗਦਾ। ਇੱਥੇ ਜਿਹੜਾ ਗਾਹਕ ਹੈ, ਘੱਟੋ ਘੱਟ ਸਾਡੇ 40-50 ਗਾਹਕ ਹੁੰਦੇ ਨੇ ਉਸ ਟਾਈਮ ਬੋਲੀ ਤੇ, ਉਹ ਪੂਰਾ ਮੁੱਲ ਪਾ ਕੇ ਮਤਲਬ ਚੀਜ਼ ਲੈਂਦੇ ਨੇ, ਉਹਦੇ ਕਰਕੇ ਸਾਰੇ ਹੀ ਸੰਤੁਸ਼ਟ ਹੁੰਦੇ ਨੇ।
ਬਿਲਕੁਲ ਜੀ। ਸੋ ਨਾਭਾ ਦੀ ਮੰਡੀ ਵਿੱਚ ਰਿਕਾਰਡ ਤੋੜ ਮੱਕੀ ਆਈ ਆ ਇਸ ਵਾਰ, ਕਿਹਾ ਜਾਂਦਾ ਕਿ ਬੰਪਰ ਮੱਕੀ ਆਈ ਆ ਤੇ ਰੇਟ ਵੀ ਬਹੁਤ ਵਧੀਆ ਮਿਲੇ ਨੇ। ਸਾਬਕਾ ਪ੍ਰਧਾਨ ਵੀ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਕਿੰਨੀ ਕੁ ਫਸਲ, ਕਿੰਨੀ ਕੁ ਮੱਕੀ ਇਸ ਵਾਰ ਪਹੁੰਚੀ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਰਿਕਾਰਡ ਤੋੜ ਆਈ ਆ, ਕਾਫੀ ਪਿਛਲੇ ਸਾਲ ਤੋਂ ਜ਼ਿਆਦਾ ਆਈ ਆ।
ਪਿਛਲੇ ਸਾਲਾਂ ਨਾਲੋਂ ਭਾਈ ਸਾਹਿਬ ਐਤਕੀ ਡਬਲ ਮੱਕੀ ਆਈ ਹੈ। ਸਭ ਸੰਤੁਸ਼ਟ ਨੇ, ਲੇਬਰ ਵੀ ਸੰਤੁਸ਼ਟ ਹੈ, ਆੜ੍ਹਤੀਏ ਵੀ ਖੁਸ਼ ਨੇ, ਕਿਸਾਨ ਵੀ ਖੁਸ਼ ਨੇ, ਰੇਟ ਵੀ ਠੀਕ ਮਿਲਿਆ ਹੈ।
ਠੀਕ ਹੈ।
ਕੁਛ ਮੀਂਹ ਕਰਕੇ ਵਜ੍ਹਾ ਹੋਈ ਹੈ ਵੀ ਰੇਟ ਕਿਤੇ ਮੀਂਹ ਪੈਂਦਾ ਰਿਹਾ, ਘੱਟ ਘੱਟ ਲੱਗ ਗਿਆ ਹੋਵੇ। ਨਹੀਂ, ਸਭ ਸੰਤੁਸ਼ਟ ਨੇ।
ਵੈਸੇ ਰੇਟ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਕੁ ਤੱਕ ਚੱਲੇ ਨੇ ਮੱਕੀ ਦਾ, ਕਿਵੇਂ ਦਾ ਰਿਹਾ ਸਾਰੇ?
1400 ਤੋਂ 1700-1800 ਤੱਕ ਰੇਟ ਹੈ ਗਿੱਲੀ ਮੱਕੀ ਦਾ।
ਠੀਕ ਹੈ ਜੀ।
ਸੁੱਕੀ 2000 ਤੋਂ ਉੱਪਰ ਵੀ ਗਈ।
ਅੱਛਾ ਜੀ, ਯਾਨੀ ਕਿ ਜਿਹੜੀ ਪੂਰੀ ਸੁੱਕੀ ਤੀ ਉਹ 2000 ਤੋਂ ਪਲੱਸ ਹੀ ਗਈ ਹੈ।
ਹਾਂ, 2100-2200 ਤੱਕ ਵਿਕੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਕੀ ਲੱਗਦਾ ਹਜੇ ਕਿੰਨੇ ਕੁ ਦਿਨ ਦਾ ਸੀਜ਼ਨ ਰਹਿ ਗਿਆ ਜੀ? ਜਿਵੇਂ ਹੁਣ ਦੇਖਦੇ ਹੁਣ ਕਿੰਨਾ
ਜੀ ਸੀਜ਼ਨ ਦਾ ਹੁਣ ਐਂਡ ਹੈ, 5-4 ਦਿਨ ਹੋਰ ਆਊ।
ਠੀਕ ਹੈ।
ਇਸ ਤੋਂ ਬਾਅਦ ਮੱਕੀ 2 ਮਹੀਨੇ ਹੋ ਗਏ ਆਉਂਦੀ ਨੂੰ।
ਠੀਕ ਹੈ।
ਬਹੁਤ ਲੰਬਾ ਸਮਾਂ ਲੰਘ ਗਿਆ।
ਠੀਕ ਹੈ। ਨਹੀਂ, ਫਸਲ ਹੋਰ ਵੀ ਆਉਂਦੀ, ਜਿਵੇਂ ਸੂਰਜਮੁਖੀ ਵਗੈਰਾ ਵੀ ਆਉਂਦੀ ਆ ਇਸ ਸੀਜ਼ਨ?
ਹੁਣ ਖਤਮ ਹੋ ਗਈ, ਸੂਰਜਮੁਖੀ ਦੀ ਫਸਲ ਖਤਮ ਹੋ ਗਈ। ਜ਼ਿਮੀਂਦਾਰਾਂ ਨੂੰ ਬੀਜ ਵਧੀਆ ਨਹੀਂ ਮਿਲਦੇ, ਇਸ ਕਰਕੇ ਬੰਦ ਹੋ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਸੂਰਜਮੁਖੀ, ਹੁਣ ਮੱਕੀ ਤੇ ਜ਼ੋਰ ਲੱਗ ਗਿਆ, ਮਤਲਬ ਕਿਸਾਨ ਮੱਕੀ ਦੀ ਫਸਲ ਜ਼ਿਆਦਾ।
ਜਿੰਨੀ ਸੂਰਜਮੁਖੀ ਹੁੰਦੀ, ਸਭ ਜ਼ਿਮੀਂਦਾਰਾਂ ਨੇ ਮੱਕੀ ਤੇ ਆ ਗਏ।
ਜੀ, ਠੀਕ ਹੈ।
ਇਹ ਫਸਲ ਚੇਂਜ ਹੋ ਗਈ।
ਠੀਕ ਹੈ, ਇਸ ਵਾਰ ਜਾਣੀ ਕਿ ਸੂਰਜਮੁਖੀ ਤਾਂ ਆਈ ਓ ਨਹੀਂ ਫਿਰ?
ਸੂਰਜਮੁਖੀ ਤਾਂ ਆਈ ਹੋ ਨਹੀਂ ਮੰਡੀ 'ਚ।
ਠੀਕ ਹੈ।
ਬਿਲਕੁਲ ਨਿਲ ਹੋ ਗਈ।
ਠੀਕ ਹੈ, ਬਿਲਕੁਲ।
ਉਹ ਵੀ ਜੇ ਬੀਜ ਵਧੀਆ ਮਿਲਦੇ ਰਹਿੰਦਾ, ਕਿਸਾਨ ਸੂਰਜਮੁਖੀ ਵੀ ਲਾਉਂਦੇ। ਇਹ ਬੀਆਂ ਦੀ ਵਜ੍ਹਾ ਕਰਕੇ ਸੂਰਜਮੁਖੀ ਬੰਦ ਹੋ।
ਠੀਕ ਹੈ। ਬਾਕੀ ਕੀ ਲੱਗਦਾ ਤੁਹਾਨੂੰ, ਜਿਵੇਂ ਫਸਲ ਹਰ ਵਾਰ ਰਿਕਾਰਡ ਤੋੜਦੀ ਆ ਨਾਭਾ ਦੀ ਮੰਡੀ 'ਚ, ਕੀ ਲੱਗਦਾ ਵਪਾਰੀ ਜ਼ਿਆਦਾ ਆਉਂਦੇ ਨੇ ਜਾਂ ਕਿਸਾਨ ਉਹਦੇ ਕਰਕੇ ਜ਼ਿਆਦਾ ਆਉਂਦੇ ਨੇ, ਜੇ ਰੇਟ ਵੱਧ ਲੱਗਦਾ ਫਾਇਦਾ ਮਿਲਦਾ?
ਵਪਾਰੀ ਵੀ ਬਹੁਤ ਹੈ ਜੀ, ਖੁੱਲੀ ਬੋਲੀ ਹੁੰਦੀ ਹੈ, ਕੋਈ ਲੁਕੋ ਨਹੀਂ। ਜ਼ਿਮੀਂਦਾਰ ਖੁਸ਼ ਨੇ ਖੁੱਲੀ ਬੋਲੀ 'ਚ ਵੇਚ ਕੇ। ਪਰਦੇ 'ਚ ਕੁਝ ਨਹੀਂ ਹੈਗਾ, ਸਭ ਕੁਝ ਖੁੱਲਾ ਹੈ।
ਠੀਕ ਹੈ, ਉਹਦੇ ਕਰਕੇ ਜਾਣੀ ਕਿ ਜ਼ਿਮੀਂਦਾਰ ਨੂੰ ਮੁਨਾਫਾ ਜੀ।
ਹਾਂ, ਜ਼ਿਮੀਂਦਾਰ ਨੂੰ ਜਦੋਂ ਕੰਪੀਟੀਸ਼ਨ ਚੀਜ਼ ਵਿਕਦੀ ਹੈ, ਇੱਕ 40 ਬੰਦੇ ਨੇ ਮੁੱਲ ਲਾਉਣਾ ਖੜ ਕੇ, ਇੱਕ ਇੱਕ ਨੇ ਲਾਉਣਾ, ਉਹ 'ਚ ਵੱਧ ਤਾਂ ਮਿਲਣਗੀ ਨਾ।
ਠੀਕ ਹੈ, ਠੀਕ ਹੈ, ਬਿਲਕੁਲ ਜੀ। ਸੋ ਨਾਭਾ ਦੀ ਮੰਡੀ 'ਚ ਜਿਹੜੀ ਮੱਕੀ ਦੀ ਫਸਲ ਆ ਕਾਫੀ ਵੱਡੀ ਗਿਣਤੀ 'ਚ ਆ ਰਹੀ ਆ ਅਤੇ ਹੁਣ ਕਹਿ ਰਹੇ ਨੇ ਕਿ ਹੁਣ ਜਿਹੜਾ ਸੀਜ਼ਨ ਆ ਹੁਣ ਸਮਾਪਤ ਆ, ਐਂਡਿੰਗ ਚੱਲ ਰਿਹਾ ਅਤੇ ਲਾਸਟ ਦੌਰ 'ਚ ਕਿਤੇ ਨਾ ਕਿਤੇ ਪਹਿਲਾਂ ਵੀ ਜਿਹੜੇ ਰੇਟ ਨੇ ਬਹੁਤ ਵਧੀਆ ਲੱਗੇ ਨੇ। ਬਾਕੀ ਕਿਸਾਨ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਆ ਜੀ ਆਪਣਾ?
ਸੁਖਦੇਵ ਸਿੰਘ ਆ।
ਅੱਛਾ ਸੁਖਦੇਵ ਸਿੰਘ ਜੀ, ਲਾਈ ਸੀ ਮੱਕੀ, ਫਿਰ ਮੱਕੀ ਲੈ ਕੇ ਆਏ ਹੋਵੋਗੇ?
ਆ ਮੱਕੀ ਆਪਣੀ ਆ।
ਠੀਕ ਹੈ ਜੀ, ਠੀਕ ਹੈ। ਕਿਵੇਂ ਰਿਹਾ, ਠੀਕ ਰਿਹਾ ਜੀ ਮੱਕੀ ਦਾ ਇਸ ਵਾਰ?
ਉਹ ਠੀਕ ਹੀ ਰਿਹਾ, ਇਹਦੇ ਮੀਂਹ ਮੂੰਹ ਕਰਕੇ ਕੁਛ ਰਿਹਾ ਡਾਊਨ ਰੇਟ ਰੂਟ ਦਾ, ਗਿੱਲਾ ਗੁੱਲੇ ਜੇ ਕਰਕੇ।
ਠੀਕ ਹੈ ਜੀ।
ਬਸ ਜਾਣੀ ਤਕਰੀਬਨ ਤਕਰੀਬਨ ਠੀਕ ਹੀ ਰਿਹਾ।
ਅੱਛਾ ਜੀ।
ਹਾਂਜੀ।
ਠੀਕ ਹੈ, ਰੇਟ ਕੀ ਲੱਗੀ ਜੀ ਆਪਣੇ ਵਾਲੀ?
ਆਹ 1660 ਰੁਪਏ ਲੱਗੀ ਆ।
ਠੀਕ ਹੈ।
ਹਾਂਜੀ।
ਅੱਛਾ, ਗਿੱਲੀ ਦੀ ਕੁਛ ਨਰਮ ਆ ਜੀ?
ਬਸ ਤੁਹਾਡੇ ਕੋਲ ਆ, ਦੇਖ ਲਓ।
ਠੀਕ ਹੈ।
ਆਪਣੀ ਕਿਹੜਾ ਲੁਕੋਈ ਵੀ ਆ। ਹਾਂਜੀ, ਬਸ ਇੱਥੇ ਕੇ ਲੱਗੀ ਆ 1600, 1400, 1300 ਇੱਥੇ ਕੇ ਲੱਗੀ ਆ।
ਠੀਕ ਹੈ।
ਸਾਰੀ ਜਿੰਨੀ ਵੇਚੀ 30 35 ਕੁ ਕਿੱਲੇ ਤੇ 25 ਕੁ।
ਠੀਕ ਹੈ।
ਹਾਂਜੀ, ਇੱਥੇ ਕੇ ਲੱਗੀ ਆ। ਹਾਂਜੀ।
ਠੀਕ ਹੈ, ਠੀਕ ਹੈ। ਸੋ ਬਿਲਕੁਲ ਜੀ, ਨਾਭਾ ਦੀ ਤਸਵੀਰ ਦਿਖਾਈ ਆ ਕਿਉਂਕਿ ਅਨਾਜ ਮੰਡੀ ਨਾਭਾ ਦੀ ਆ ਜਿਹੜੀ ਪੂਰੀ ਵੱਡੀ ਆ, ਏਸ਼ੀਆ ਦੀ ਦੂਜੇ ਨੰਬਰ ਦੀ ਮੰਡੀ ਆ ਤੇ ਇਹ ਵੀ ਕਿਹਾ ਜਾਂਦਾ ਕਿ ਪੂਰੇ ਪੰਜਾਬ ਦੇ ਵਿੱਚੋਂ ਰਿਕਾਰਡ ਤੋੜ ਫਸਲ ਇੱਥੇ ਆਉਂਦੀ ਆ ਤੇ ਇਸ ਵਾਰ ਜੋ ਮੱਕੀ ਦਾ ਰਿਹਾ, ਮੱਕੀ ਦਾ ਵੱਡਾ ਸੀਜ਼ਨ ਰਿਹਾ ਜਿਸ ਦੀ ਹੁਣ ਸਮਾਪਤੀ ਹੋ ਰਹੀ ਆ ਤੇ ਹੁਣ ਵੀ ਲਗਾਤਾਰ ਜਿਹੜੇ ਕਿਸਾਨ ਰਹਿੰਦੇ ਨੇ ਮੱਕੀ ਲੈ ਕੇ ਆਉਂਦੇ ਨੇ। ਸੋ ਇੱਥੇ ਵੱਡੀ ਗਿਣਤੀ 'ਚ ਵਪਾਰੀ ਆਉਂਦੇ ਨੇ, ਉਹਦੇ ਕਰਕੇ ਕਿਸਾਨ ਵੀ ਵੱਡੀ ਗਿਣਤੀ 'ਚ ਪਹੁੰਚਦੇ ਨੇ ਅਤੇ ਇੱਥੇ ਖੁੱਲੀ ਬੁੱਲੀ ਹੁੰਦੀ ਆ, ਸਾਹਮਣੇ ਬੋਲੀ ਹੁੰਦੀ ਆ। ਇਹ ਕਹਿਣਾ ਐਸੋਸੀਏਸ਼ਨ ਦੀ ਟੀਮ ਦਾ, ਐਸੋਸੀਏਸ਼ਨ ਦੇ ਪ੍ਰਧਾਨ ਦਾ।